ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪ੍ਰਧਾਨ ਮੰਤਰੀ narendra modi ਦੇ ਉੱਤੇ ਕੁਝ ਟਿੱਪਣੀਆਂ ਕੀਤੀਆਂ ਗਈਆਂ। ਟਿੱਪਣੀਆਂ ਉਹਨਾਂ ਚੀਜ਼ਾਂ ਨੂੰ ਲੈ ਕੇ ਜੋ ਕਿ ਪ੍ਰਧਾਨ ਮੰਤਰੀ ਲਗਾਤਾਰ ਵਿਦੇਸ਼ੀ ਦੌਰਿਆਂ ਤੇ ਨੇ, ਵੱਖ-ਵੱਖ ਕੰਟਰੀਜ਼ 'ਚ ਜਾ ਕੇ ਦੇਸ਼ ਦਾ ਨਾਮ ਤੇ ਦੇਸ਼ ਦੀ ਜੋ ਪਾਲਿਸੀ ਹੈ ਉਸ ਦੇ ਲਈ ਗੱਲ ਕਰ ਰਹੇ ਨੇ ਬਾਕੀ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਦੇ ਨਾਲ ਜਾਂ ਫਿਰ ਪ੍ਰੈਜ਼ੀਡੈਂਟ ਦੇ ਨਾਲ। ਤੇ ਇਸੇ ਨੂੰ ਲੈ ਕੇ Bhagwant Mann ਵੱਲੋਂ ਇੱਕ ਟਿੱਪਣੀ ਕਰ ਦਿੱਤੀ ਗਈ, ਜਿਸ 'ਚ ਉਹਨਾਂ ਵੱਲੋਂ ਕਿਹਾ ਗਿਆ ਕਿ ਪਤਾ ਨਹੀਂ ਕਿਹੜੇ-ਕਿਹੜੇ ਦੇਸ਼ਾਂ 'ਚ ਜਾ ਰਹੇ ਨੇ ਜਿਨ੍ਹਾਂ ਦਾ ਮੈਨੂੰ ਨਾਮ ਤੱਕ ਨਹੀਂ ਲੈਣਾ ਆਉਂਦਾ, ਤੇ ਅਤੇ ਉਸ ਦੇਸ਼ਾਂ 'ਚ ਜਾ ਰਹੇ ਨੇ ਜਿੱਥੇ ਸਿਰਫ ਦਸ ਹਜ਼ਾਰ ਦੀ ਆਬਾਦੀ ਹੈ ਤੇ ਉੱਥੇ ਦਾ ਵੱਡਾ ਮੈਡਲ ਲੈ ਰਹੇ ਨੇ, ਪਰ ਆਪਣੇ ਦੇਸ਼ ਨੂੰ ਪੁੱਛ ਨਹੀਂ ਰਹੇ ਨੇ। ਤੇ ਹੁਣ ਇਸ ਬਿਆਨ ਨੂੰ ਲੈ ਕੇ B J P ਲਗਾਤਾਰ Bhagwant Mann ਨੂੰ ਘੇਰਨ ਲੱਗ ਗਈ ਹੈ। ਵੱਖ-ਵੱਖ ਲੀਡਰ Bhagwant Mann ਦੇ ਖਿਲਾਫ ਬਿਆਨ ਦੇ ਰਹੇ ਨੇ, ਕੋਈ ਕਹਿ ਰਿਹਾ ਇਹਨੂੰ ਸਿਰਫ ਕਾਮੇਡੀ ਹੀ ਕਰਨੀ ਚਾਹੀਦੀ ਹੈ, ਕੋਈ ਕੁਝ ਤੇ ਕੋਈ ਕੁਝ। ਪਰ ਇਸ ਦੇ ਵਿਚਾਲੇ ਹੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵੱਲੋਂ ਵੀ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਵਿਦੇਸ਼ ਮੰਤਰਾਲੇ ਨੇ Bhagwant Mann ਦੇ ਇਸ ਬਿਆਨ ਤੇ ਕਿਹਾ ਕਿ ਇਹ ਟਿੱਪਣੀਆਂ ਗੈਰ ਜ਼ਿੰਮੇਦਾਰਾਨਾ ਹੈ ਤੇ ਖੇਦਜਨਕ ਨੇ ਤੇ ਅਸੀਂ ਅਸੀਂ ਉਸ ਪਦ ਦੀ ਜਿਹੜੀ ਗਰਿਮਾ ਹੈ ਉਹਨੂੰ ਅਨੁਰੂਪ ਨਹੀਂ ਹੈ, ਕਿ ਯਾਨੀ ਕਿ ਪ੍ਰਧਾਨ ਮੰਤਰੀ ਦੀ ਜਿਹੜੀ ਕੁਰਸੀ ਹੈ ਅਸੀਂ ਉਹਨੂੰ ਉਹਦੇ ਬਾਰੇ ਇਸ ਤਰ੍ਹਾਂ ਦੀ ਗੱਲ ਕਹਿਣੀ ਇਹ ਗੱਲ ਸਹੀ ਨਹੀਂ ਹੈ। ਤੇ ਭਾਰਤ ਸਰਕਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ ਜਿਹੜੀਆਂ ਦੂਸਰੇ ਦੇਸ਼ਾਂ ਨੂੰ ਲੈ ਕੇ ਆ ਕੇ, ਯਾਨੀ ਕਿ ਦੂਸਰੇ ਦੇਸ਼ਾਂ ਦੇ ਖਿਲਾਫ ਵੀ ਜਿਹੜੀਆਂ ਟਿੱਪਣੀਆਂ ਨੇ ਉਹਨਾਂ ਦੇ ਨਾਲ ਆਪਣਾ ਕੋਈ ਸੰਬੰਧ ਨਹੀਂ ਰੱਖਦੀ ਹੈ, ਉਹਨਾਂ ਨੂੰ ਅਲੱਗ ਕਰਦੀ ਹੈ। ਤੇ ਇਹ ਭਾਰਤ ਦੇ ਦੇਸ਼ਾਂ ਦੇ ਜਿਹੜੇ ਭਾਰਤ ਦੇ ਦੇਸ਼ ਜਿਹੜੇ ਮਿੱਤਰ ਨੇ, ਯਾਨੀ ਕਿ ਜਿਹੜੇ ਦੂਸਰੇ ਦੇਸ਼ਾਂ ਨਾਲ ਜਿਹਨਾਂ ਦੇ ਰਿਸ਼ਤੇ ਹੈ, ਉਹਨਾਂ ਨੂੰ ਕਮਜ਼ੋਰ ਕਰ ਸਕਦੀਆਂ ਨੇ, ਤਾਂ ਕਿ ਕਿਉਂਕਿ ਜੇ ਦੂਸਰੇ ਦੇਸ਼ਾਂ ਤੱਕ ਆ ਪਹੁੰਚਦੀਆਂ ਨੇ, ਜਿਵੇਂ Bhagwant Mann ਹੋਰਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇਸ਼ਾਂ ਦੇ ਨਾਮ ਨਹੀਂ ਪਤਾ ਜਿਨ੍ਹਾਂ ਦੇ ਵਿੱਚ ਸਿਰਫ ਦਸ ਹਜ਼ਾਰ ਦੀ ਪੋਪੂਲੇਸ਼ਨ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਇਹ ਦੂਸਰੇ ਦੇਸ਼ਾਂ ਦੇ ਨਾਲ ਜਿਹੜੇ ਭਾਰਤ ਨਾਲ ਰਿਸ਼ਤੇ ਨੇ ਉਹ ਖਰਾਬ ਕਰ ਸਕਦੀਆਂ ਨੇ। ਇਸ ਕਰਕੇ ਭਾਰਤ ਸਰਕਾਰ ਦਾ ਇਸ ਤਰ੍ਹਾਂ ਦੀਆਂ ਟਿੱਪਣੀਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਇਸੇ ਨੂੰ ਲੈ ਕੇ ਪੰਜਾਬ ਪ੍ਰਧਾਨ sunil jakhar ਨੇ ਵੀ Bhagwant Mann ਦੇ ਉੱਤੇ ਨਿਸ਼ਾਨਾ ਸਾਧਿਆ ਤੇ ਉਹਨਾਂ ਨੂੰ ਅਹੰਕਾਰੀ ਦੱਸਿਆ। ਜ਼ਰਾ ਉਹ ਵੀ ਸੁਣ ਲਵੋ।
Bhagwant Mann जी, जब आप मेंबर पार्लियामेंट थे तो आपके कई साथियों ने जाके स्पीकर साहब से शिकायत की थी कि आप में से शराब की बदबू आती है, परंतु आज जिस तरह से आपने माननीय प्रधानमंत्री साहब और जिस तरह से माननीय गृह मंत्री amit shah जी के लिए जो शब्दावली, जिस किस्म का लहजा और आपने शब्द इस्तेमाल किए हैं, मुझे आपकी जबान में से आज अहंकार की बदबू आ रही है। आप कैसे भूल गए Bhagwant Mann जी कि जब किसी व्यक्ति का साया, उसकी परछाई उसके कद से लंबी होने लगे तो इसका मतलब है कि दिल दिन ढलने वाला है, और जब उस व्यक्ति की जबान उसकी हैसियत से, उसकी औकात से लंबी होने लगे तो इसका मतलब है कि उसका अंत आ गया, उसका पतन नजदीक है।
आप पंजाब की उस पावन धरती से, गुरु साहिबान पीर पैगंबरों की उस धरती पे जहां खुद गुरु साहब ने कहा था अहंकारिया सो मारिया, उसको आप कैसे भूल गए उस वाक को? आप साहब किस तरह की शब्दावली आपने इस्तेमाल की? मैं समझता हूं पंजाबियत के नाम के आप आपने एक धब्बा लगाया है और आपने उस पद की, मुख्यमंत्री पंजाब के पद की गरिमा का भी आपने हनन किया है।
ਤਾਂ ਸੁਨੀਲ ਜਾਖੜ ਨੇ ਵੀ Bhagwant Mann ਦੇ ਉੱਤੇ ਨਿਸ਼ਾਨਾ ਸਾਧਿਆ। ਇਸੇ ਤਰ੍ਹਾਂ ਹੀ BJP ਦੇ ਹੋਰ ਵੀ ਵੱਖ-ਵੱਖ ਸਟੇਟਾਂ ਦੇ ਜਿਹੜੇ ਐਮਪੀ ਨੇ ਜਾਂ ਫਿਰ ਕੋਈ ਹੋਰ ਲੀਡਰ ਹੈ, ਉਹ ਵੀ ਲਗਾਤਾਰ Bhagwant Mann ਨੂੰ ਘੇਰ ਰਹੇ ਨੇ। ਤਾਂ ਇਹ ਤਾਂ ਗੱਲ ਹੋਈ ਕੱਲ੍ਹ ਦੀ, ਪਰ ਅੱਜ ਫਿਰ Bhagwant Mann ਹੋਰਾਂ ਵੱਲੋਂ ਇਸੇ ਹੀ ਗੱਲ ਦੇ ਉੱਤੇ BJP ਨੂੰ ਵੀ ਮੂੰਹ ਤੋੜ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰਾ ਕੋਈ ਹੱਕ ਨਹੀਂ ਹੈ ਕਿ ਫੋਰਨ ਪਾਲਿਸੀ ਬਾਰੇ ਜਾਣਨ ਦੇ ਲਈ, ਆਖਿਰਕਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੂਜੇ ਦੇਸ਼ਾਂ 'ਚ ਜਾ ਕੇ ਕਰਕੇ ਕੀ ਆਏ ਨੇ, ਮੈਂ ਸਿਰਫ ਇਹੀ ਪੁੱਛ ਰਿਹਾ।
ਮੈਨੂੰ ਮੈਨੂੰ ਫੋਰਨ ਮੈਨੂੰ ਮੈਨੂੰ ਫੋਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਂਦੇ ਹੋ ਜੀ ਉੱਥੇ, ਕੀ ਕਰਕੇ ਆਏ ਹੋ ਜੀ, ਦੱਸੋ? ਸਾਨੂੰ ਹੱਕ ਨਹੀਂ? ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਅਡਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ? ਇਹਦਾ ਮਤਲਬ ਉਹਨੂੰ ਉਹ ਲੈ ਕੇ ਜਾਂਦਾ, ਠੀਕ ਹੈ? ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ? ਇਹ ਸਾਨੂੰ ਹੱਕ ਨਹੀਂ ਹੈਗਾ? ਅਸੀਂ ਪੁੱਛਾਂਗੇ, ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ। ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ, ਕੀ ਉਹਨਾਂ ਨਾਲ ਸਮਝੌਤਾ ਹੋਇਆ? ਜਦੋਂ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ, ਪਰ ਧਰਤੀ ਦੇ ਚਾਰ ਗੇੜੇ ਦੇ ਗਏ ਮੋਦੀ ਸਾਹਿਬ। ਮਗਨੇਸ਼ੀਆ, ਟਕਲੇਸ਼ੀਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ, ਸਾਨੂੰ ਤਾਂ ਨਾਂ ਹੀ ਨਹੀਂ ਆਉਂਦੇ ਉਹਨਾਂ ਦੇ, ਉੱਥੇ ਜਾ ਵੜਦੇ। ਬਈ ਇੱਕ ਸੌ ਚਾਲੀ ਕਰੋੜ ਤਾਂ ਸਾਡੇ ਕੋਲੇ ਰਹਿੰਦਾ, ਉਹਨਾਂ ਨਾਲ ਹੀ ਗੱਲ ਕਰ ਲਓ, ਉਹਨਾਂ ਦੀਆਂ ਸਮੱਸਿਆ ਹੀ ਹੱਲ ਕਰ ਦਿਓ। ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤਾਂ ਨਿਬੇੜ ਨਹੀਂ ਸਕਦੇ, ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਦਾਂਗੇ ਅਸੀਂ।
ਤਾਂ ਤੁਸੀਂ ਸੁਣਿਆ Bhagwant Mann ਵੱਲੋਂ ਅੱਜ ਫਿਰ ਇਸ ਤਰ੍ਹਾਂ ਦਾ ਹੀ ਬਿਆਨ ਦਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ BJP ਹੁਣ ਇਸ ਬਿਆਨ ਦੇ ਉੱਤੇ ਕੀ ਜਵਾਬ ਦਿੰਦੀ ਹੈ ਕਿ ਆਖਿਰ ਭਾਰਤ ਦੀ ਫੋਰਨ ਪਾਲਿਸੀ ਬਾਰੇ ਜਾਣਨ ਦਾ ਕੀ ਇੱਕ ਮੁੱਖ ਮੰਤਰੀ ਨੂੰ ਹੱਕ ਹੈ ਜਾਂ ਫਿਰ ਨਹੀਂ ਹੈ। ਤੇ ਇਸੇ ਤੇ ਹੀ ਲਗਾਤਾਰ ਕਾਂਗਰਸ ਵੀ ਪ੍ਰਧਾਨ ਮੰਤਰੀ ਨੂੰ ਘੇਰਦੀ ਆਈ ਹੈ ਕਿ ਪ੍ਰਧਾਨ ਮੰਤਰੀ ਉਸ ਦੇਸ਼ਾਂ 'ਚ ਜਾ ਕੇ ਕੀ ਕਰਦੇ ਨੇ, ਜੇਕਰ ਜਦੋਂ ਮੁਸੀਬਤ ਪਈ ਤਾਂ ਕੋਈ ਵੀ ਦੇਸ਼ ਸਾਡੇ ਦੇਸ਼ ਦੇ ਨਾਲ ਖੜਾ ਨਹੀਂ ਦਿਖਾਈ ਦਿੱਤਾ। ਜਿੰਨੇ ਵੱਡੇ ਦੇਸ਼ ਸੀਗੇ ਉਹ ਕਿਤੇ ਨਾ ਕਿਤੇ ਪਾਕਿਸਤਾਨ ਦੀ ਸਪੋਰਟ ਕਰਦੇ ਨਜ਼ਰ ਆਏ, ਇਸ ਤਰ੍ਹਾਂ ਦਾ ਕਾਂਗਰਸ ਦਾ ਇਲਜ਼ਾਮ ਹੈ। ਤੇ ਖੈਰ ਇਹ ਮੁੱਦਾ ਲਗਾਤਾਰ ਸੋਸ਼ਲ ਮੀਡੀਆ ਤੇ ਭਖਦਾ ਜਾ ਰਿਹਾ। ਹੁਣ ਵੇਖਣਾ ਹੋਵੇਗਾ ਕਿ BJP, ਆਮ ਆਦਮੀ ਪਾਰਟੀ ਤੇ ਕਾਂਗਰਸ ਇਸ ਮੁੱਦੇ ਦੇ ਉੱਤੇ ਅੱਗੇ ਕੀ ਕੁਝ ਹੋਰ ਬੋਲਦੀ ਹੈ। ਖੈਰ ਤੁਹਾਨੂੰ ਕੀ ਲੱਗ ਰਿਹਾ ਹੈ ਕਿ Bhagwant Mann ਵੱਲੋਂ ਜਿਹੜਾ ਸਵਾਲ ਚੱਕਿਆ ਗਿਆ ਉਹ ਵਾਜਿਬ ਹੈ ਜਾਂ ਫਿਰ ਨਹੀਂ, ਜਾਂ ਫਿਰ BJP ਕੀ ਕੁਝ ਕਹਿ ਰਹੀ ਹੈ, ਉਸ ਤੇ ਤੁਸੀਂ ਵੀ ਆਪਣੀ ਕਮੈਂਟ ਕਰਕੇ ਰਾਏ ਦੇ ਸਕਦੇ ਹੋ।